ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather Updates Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਅੱਜ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕੀ ਹਾਲਾਤ ਨੇ, ਬੱਦਲਵਾਈ ਜਾਂ ਮੀਂਹ ਦੀ ਕੋਈ ਸੰਭਾਵਨਾ ਹੈ ਜਾਂ ਨਹੀਂ, ਗਰਮੀ ਦੇ ਕਿਵੇਂ ਦਾ ਤਾਪਮਾਨ ਰਹੇਗਾ, ਸਾਰੀ ਜਾਣਕਾਰੀ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਸੈਟਲਾਈਟ ਇਮੇਜ ਤੋਂ ਕਲੀਅਰ ਹੋ ਰਿਹਾ ਜੀ ਕਿ ਪੰਜਾਬ ਦਾ ਮੌਸਮ ਸਾਫ਼ ਹੈ। ਪੱਛਮੀ ਗਰਭ ਜਿਹੜੀ ਹਰਕਤਾਂ ਹੋ ਰਹੀਆਂ ਨੇ ਬੱਦਲਵਾਈ ਦੇ ਵਿੱਚ, ਉਹ ਕਾਫੀ ਦੂਰ ਨੇ। ਕੋਈ ਉਮੀਦ ਨਹੀਂ ਹੈ ਕਿ ਇਹ ਪੰਜਾਬ ਤੱਕ ਐਂਟਰੀ ਕਰ ਸਕਦੀਆਂ ਨੇ, ਕਿਉਂਕਿ ਫਿਲਹਾਲ ਜਿਹੜਾ ਹਵਾ ਦਾ ਰੁੱਖ ਹੈ ਉਹ ਪੰਜਾਬ ਦਾ ਦੱਖਣ ਪੂਰਬੀ ਇਸ ਤਰੀਕੇ ਨਾਲ ਚੱਲ ਰਹੀ ਹੈ, ਜਿਸ ਦੇ ਕਾਰਨ ਇਹ ਪੱਛਮੀ ਸਿਸਟਮ ਜਿਹੜੇ ਨੇ ਉਹ ਪੰਜਾਬ ਦੇ ਵਿੱਚ ਗੜਬੜੀ ਨਹੀਂ ਕਰ ਸਕਦੇ, ਜਿਸ ਦੇ ਨਾਲ ਉਮੀਦ ਇਹੀ ਬਣ ਰਹੀ ਹੈ ਕਿ ਅੱਜ ਰਾਤ ਪੰਜਾਬ ਦਾ ਮੌਸਮ ਠੀਕ ਹੀ ਰਹੇਗਾ। ਅਤੇ ਨਾਲ ਦੀ ਨਾਲ ਹੁਣ ਤਾਪਮਾਨ ਦੇਖਾਂਗੇ, ਪਰ ਬਾਕੀ ਜਾਣਕਾਰੀ ਦੇਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ, ਤੁਸੀਂ ਅਗਰ ਚੈਨਲ 'ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ। ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਕਮੈਂਟ ਬਾਕਸ ਵਿੱਚ ਕਮੈਂਟ ਕਰ ਦਿਓ ਤਾਂ ਕਿ ਬਾਕੀ ਦਰਸ਼ਕ ਵੀਰਾਂ ਤੱਕ ਜਾਣਕਾਰੀ ਪਹੁੰਚਦੀ ਹੋ ਸਕੇ। ਅਗਰ ਗੱਲ ਕੀਤੀ ਜਾਵੇ ਤਾਂ ਤਾਪਮਾਨ ਦਿਨ ਦੇ ਵੇਲੇ ਅੱਜ ਮੈਕਸੀਮਮ ਤਾਪਮਾਨ ਚਾਲੀ ਤੋਂ ਲੈ ਕੇ ਇਕਤਾਲੀ ਡਿਗਰੀ ਤੱਕ ਦੇਖਿਆ ਗਿਆ, ਜੋ ਕਿ ਬਠਿੰਡਾ ਅਤੇ ਲੁਧਿਆਣੇ ਏਰੀਆ ਦੇ ਵਿੱਚ ਸਭ ਤੋਂ ਵੱਧ ਤਾਪਮਾਨ ਸੀ। ਬਾਕੀ ਅੱਜ ਰਾਤ ਐਵਰੇਜ ਤਾਪਮਾਨ ਪੱਚੀ ਡਿਗਰੀ ਤੋਂ ਥੱਲੇ ਹੀ ਰਹਿਣ ਦੀ ਉਮੀਦ ਹੈ, ਕਿਉਂਕਿ ਬੀਤੇ ਕੱਲ੍ਹ ਚਾਰ ਤਰੀਕ ਦੇ ਨੇੜੇ ਤੇੜੇ ਜੋ ਬਾਰਿਸ਼ ਹੋਈਆਂ ਨੇ ਉਹਨਾਂ ਦੇ ਕਾਰਨ ਤਾਪਮਾਨ ਦੇ ਵਿੱਚ ਵੱਡੀ ਗਿਰਾਵਟ ਸਾਨੂੰ ਦੇਖਣ ਨੂੰ ਮਿਲ ਰਹੀ ਹੈ। ਅਤੇ ਫਿਲਹਾਲ ਕੋਈ ਅਜਿਹੀ ਹਲਚਲ ਨਹੀਂ ਹੈ ਜਿਸ ਦੇ ਨਾਲ ਕੋਈ ਤੇਜ਼ ਮੀਂਹ ਹਨੇਰੀ ਹੋ ਸਕਦੀ ਹੈ। ਫਿਲਹਾਲ ਪੂਰਬ ਦੀ ਹਵਾ ਚੱਲਣ ਦੇ ਕਾਰਨ ਮੌਸਮ ਦੇ ਵਿੱਚ ਥੋੜ੍ਹਾ ਜਿਹਾ ਗੰਧਲਾਪਨ ਰਹੇਗਾ। ਰਾਤ ਦਾ ਮੌਸਮ ਸਾਫ਼ ਹੈ, ਬਾਕੀ ਸਵੇਰ ਦੇ ਸਮੇਂ ਇੱਕ ਦੁੱਕਾ ਬੱਦਲਵਾਈਆਂ ਆ ਸਕਦੀਆਂ ਨੇ, ਜਿਹਦੇ ਬਾਰੇ ਪ੍ਰੋਪਰ ਜਾਣਕਾਰੀ ਤੁਹਾਨੂੰ ਸਵੇਰ ਦੀ ਵੀਡੀਓ ਵਿੱਚ ਵੀਡੀਓ ਵਿੱਚ ਮਿਲ ਜਾਵੇਗੀ। ਉਦੋਂ ਤੱਕ ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਉਹ ਜਾਣਕਾਰੀ ਵੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਇਹ ਸੀ ਜੀ ਅਪਡੇਟ ਪੰਜਾਬ ਦੇ ਮੌਸਮ ਦੇ ਹਾਲਾਤ ਦੀ ਅੱਜ ਰਾਤ। ਮਿਲਦੇ ਅਗਲੀ ਜਾਣਕਾਰੀ ਲੈ ਕੇ, ਧੰਨਵਾਦ ਜੀ।